ਕਾਂਗਰਸ ਪਾਰਟੀ ਤੋਂ ਅੱਜ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੀ ਵੱਡੀ ਜਿੱਤ ਹੈ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਤੋਂ ਪਟਿਆਲਾ ਲੋਕ ਸਭਾ ਸੀਟ ਤੋਂ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਦਫ਼ਤਰ ਪਹੁੰਚੇ ਉਤੇ ਕਾਂਗਰਸ ਪਾਰਟੀ ਦੇ ਵਰਕਰਾਂ ਵਰਤੇ ਪਾਰਟੀ ਦੇ ਅਗਵਾ ਵੱਲੋਂ ਲਗਾਤਾਰ ਜਸ਼ਨ ਮਨਾਇਆ ਜਾ ਰਿਹਾ ਲੱਡੂ ਵੰਡ ਕੇ ਮੂੰਹ ਮਿੱਠਾ ਕਰਾ ਕੇ ਨਿਕਾ ਸਵਾਗਤ ਵੀ ਕੀਤਾ ਗਿਆ ਇਹ ਤਸਵੀਰਾਂ ਦੇਖ ਸਕਦੇ ਹੋ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਉਹਨਾਂ ਦੇ ਵਰਕਰਾਂ ਵੱਲੋਂ ਤੇ ਉਹਨਾਂ ਦੇ ਉਹਨਾਂ ਦੇ ਅਗਵਾ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਵੱਡੀ ਜਿੱਤ ਪ੍ਰਾਪਤ ਹੋਈ दसद कि वो जित हासिल होने के बाद डॉक्टर धर्मवीर गांधी दफ्तर पहुंचे तो दफ्तर पहुंचने कांग्रेस पार्टी के दफ्तर विखे वर्कर पार्टी के आगुआ वालों जश्न मनाया जा रहा लड्डू बंट गए दस दिए कि इस मौके पर दस दिए कि कई कार्यकर्ताओं वालों जश्न मनाया गया माहौल देख सकते हो कि पटियाला तस्वीर पटियाला सभा सीट तो डॉक्टर धर्मवीर गांधी कांग्रेस पार्टी तो ਵੱਡੀ ਜਿੱਤ ਹਾਸਿਲ ਕੀਤੀ ਵੱਡੀ ਜਿੱਤ ਪ੍ਰਾਪਤ ਵੱਡੀ ਜਿੱਤ ਹਾਸਿਲ ਹੋਣ ਦੇ ਦੌਰਾਨ ਦਫ਼ਤਰ ਪਹੁੰਚੇ ਡਾਕਟਰ ਤਰਨबीर ਗਾਦੀ ਤੇ ਉਹਨਾਂ ਦਾ ਨਿਗਾਹ ਸਵਾਗਤ ਵਰਕਰਾਂ ਤੇ ਅਤੇ ਅਗਵਾ ਵੱਲੋਂ ਕੀਤਾ ਕਿ ਲੱਡੂ ਵੰਡੇ ਜਾ ਰਹੇ ਲੱਡੂ ਖਾ ਕੇ ਤੇ ਜਸ਼ਨ ਦਾ ਮਾਹੌਲ ਦੇਖਿਆ ਜਾ ਰਿਹਾ ਹੈ ਗਿਆ ਮੈਂ ਇਸ ਨਾਲ ਥੋੜਾ ਭਾਜੀ ਲੋਕੋ ਬਿੱਟੂ ਸਵੇਟ ਕਰੀ ਲੋਕੋ ਕਰ ਸਕਦਾ ਉਹਨਾਂ ਦੀ ਮਾਨਸਿਕ ਹਾਲ ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ ਮੈਂ ਚੰਗੀ ਤਰ੍ਹਾਂ ਵਾਕਿਫ ਸਿਗਾ ਇਸ ਕਰਕੇ ਮੈਂ ਖੁਦ ਵੀ ਨਹੀਂ ਜਾਣਦਾ ਕਿ ਉਹ ਆਪਣੇ ਪਰਿਵਾਰ ਦੀ ਸਾਥ ਵਿੱਚੋਂ ਮੇਰੇ ਵਾਸਤੇ ਉਹਨਾਂ ਨੂੰ ਤੋਰੇ ਪੈਣ ਦੀ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ ਡਾਕਟਰ ਸਾਹਿਬ ਜੋ ਮੌਜੂਦਾ ਸਰਕਾਰ ਕਰ ਰਹੀ ਸੀ 13 0 ਦਾ ਨਾਰਾ ਲਾ ਰਹੀ ਸੀ ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰ ਜਿਹੜਾ ਉਹ ਭਲੇਖਾ ਨਿਕਲ ਗਿਆ ਬਿਲਕੁਲ ਮੋਦੀ ਦਾ ਵੀ ਨਿਕਲ ਗਿਆ ਤੇ ਭਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ ਜਿਹੜੀਆਂ ਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਦੇ ਉਹਨਾਂ ਦੀ ਜਿੱਤ ਤਿੰਨ ਸੀਟਾਂ ਜਿੱਤ ਔਰ ਇਹ ਕੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ ਵਿੱਚ ਕੁਝ ਨਾ ਕੁ ਸੁਲਗਦਾ ਰਹਿੰਦਾ ਹੈਗਾ ਜਿਹੜਾ ਸਰਜੀਤ ਸਿੰਘ ਜੀ ਦੇ ਤੇ ਅੰਮ੍ਰਿਤਪਾਲੀ ਜੀ ਦੇ ਰੂਪ ਵੀ ਸਾਹਮਣੇ ਆਇਆ ਸੋ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ 'ਤੇ ਵੀ ਸਮੁੱਧਤ ਹੋਣਾ ਪੈਣਾ ਕਿ ਜੋ ਲੋਕਾਂ ਦੀ ਇੱਕ ਭਟਕਾ ਲਗਾਤਾਰ ਚੱਲਦਾ ਪਿਆ ਇੱਕ ਇੱਕ ਬੇਜਕੀ ਨਹੀਂ ਚੱਲਦੀ ਵੀ ਸੈਂਟਰ ਦੇ ਖਿਲਾਫ ਇੱਕ ਬੇਜਕੀ ਨਹੀਂ ਚੱਲਦੀ ਵੀ ਮੌਜੂਦਾ ਇੰਡੀਆ ਦੇ ਖਿਲਾਫ ਭਾਰਤੀ ਸੰਘ ਦੇ ਖਿਲਾਫ ਉਹਨੂੰ ਉਹਨੂੰ ਸਮੁੱਧਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ ਵਿੱਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇਸ ਦਾ ਕੋਈ ਸੰਗਠਨ ਜਾਂ ਕੋਈ ਤਾਕਤਜ਼ੋਰ ਨਾ ਪੜੇ ਜਿਹਨਾਂ ਪੰਜਾਬ ਦਾ ਭਾਈਚਾਰਾ ਪੰਜਾਬ ਦੀ ਸ਼ਾਂਤੀ ਭ ਸਾਨੂੰ ਹਰ ਇੱਕ ਉਸ ਬੰਦੇ ਦਾ ਵੈਲਕਮ ਕਰਨ ਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਇਹ ਦੁਆਰਾ ਚੁਣਿਆ ਗਿਆ ਚਾਹੇ ਅਮਰਪਾਲ ਸਿੰਘ ਆਗੇ ਚਾਹੇ ਸਰਬਜੀਤ ਸਿੰਘ ਆਗੇ ਮੈਂ ਦੋਹਾਂ ਦਾ ਵੈਲਕਮ ਕਰਦਾ ਕਿ ਉਹਨਾਂ ਨੇ ਪਾਰਲੀਮੈਂਟੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਲੋਕਾਂ ਦਾ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵਾ ਸਵਾਰ ਕਰਦਾ ਹਾਂ ਮੈਂ ਇਹ ਨਹੀਂ ਕਰਦੇ ਨਹੀਂ ਜੀ ਮੈਂ ਤਾਂ ਪਹਿਲੇ ਕਰਨਾ ਮੈਨੂੰ ਇਸੇ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ ਤੋਂ ਵਾਪਸ ਲਿਆਂਦਾ ਜਾਵੇ ਡਿਬਰੂਗੜ ਇੱਕ ਗੱਲ ਕਿ ਡਿਬਰੂਗੜ ਡਿਬਰੂਗੜ ਕੋ ਪਿਆਬ ਕਿਉਂ ਨਹੀਂ ਕਹਿੰਦਾ ਐਡੀ ਵੱਡੀ ਕਿਹੜੀ ਜੁਰਮ ਹੈ ਹੋ ਦੰਤ ਤਤ ਹੈਗਾ ਉਹਨੂੰ ਆਪਣੇ ਰਾਜ ਤੋਂ ਬਾਹਰ ਭੇਜ ਦੇ ਅਸਲ ਚੋਸ ਇੱਕ ਵੱਡੀ ਗੇਮ ਦਾ ਹਿੱਸਾ ਹੈ ਉਹ ਗੇਮ ਕੀ ਹੈ ਮੈਂ ਤੁਹਾਨੂੰ ਬਾਅਦ ਚੰਨ ਫੋਲਡ ਕਰੂੰਗਾ ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵਾਰ ਕਰਨਾ ਚਾਹੀਦਾ ਜੇ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਦੇ ਹੱਕ ਵਿੱਚ ਦਿੱਤਾ ਠੀਕ ਹੈ ਥੈਂਕ ਯੂ ਉਹਨਾਂ ਨੇ ਉਹਨਾਂ ਨੇ ਰਾਇਆ ਰਾਜਪਾ ਨੂੰ ਪੰਜਾਬ ਦੇ ਸਤਨੂਦੀ ਹੋਣ ਦਾ ਤੇ ਪਨੀਤ ਕੌਰ ਨੂੰ ਕਾਂਗਰਸ ਦੇ ਪਿੱਠੇ ਛੋੜਾ ਘੁੰਮਣ ਵਾਸਤੇ ਔਰ ਉਜਿਹੇ ਮੌਕੇ ਨੂੰ ਮੋਦੀ ਨੂੰ ਲੜ ਵਾਸਤੇ ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ ਉਹਦੀ ਸਜਾ ਇੱਕ ਕਨਈਆ ਮਿੱਤਲ ਵੱਲੋਂ ਬੜਾ ਬੜਕਾਰ ਕੀਤਾ ਜਿਹੜਾ ਕਰਨ ਦੀ ਆੜ ਦੇ ਵਿੱਚ ਜਿਹੜਾ ਜੋ ਰਾਮਕੁਨ ਆਏ ਆ ਵੀ ਲੱਗਦਾ ਵੀ ਉਹਦਾ ਵੀ ਇਫੈਕਟ ਹੈਗਾ ਨਹੀਂ ਘਾਦਾ ਜੀ ਜਿਹੜਾ ਅੱਜ ਪਾਪਾ ਨੂੰ ਪ੍ਰਚਾਰ ਕੀਤਾ ਸੀ ਕਨਿਆ ਮਿੱਤਲ ਵੱਲੋਂ ਜੀ ਬਈ ਮਾਈਕ ਦੇਖੋ ਪਿੱਛੇ ਪਾ ਸਕਦਾ ਥੋੜਾ ਬਹੁਤ ਤਾਂ ਫਰਕ ਪਾਉਗਾ ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ। ਡਾਕਟਰ ਮੋਤੀ ਹਲਕੇ ਦੀ ਗੱਲ ਕਰਾਂਗੇ ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੀ ਕਿ ਪ੍ਰਣਾਲੇ ਪ੍ਰਨਿਤਕੌਰ ਜਿੱਤੀ ਹੈ। ਬਈ ਥੋੜਾ ਮਾਈਕ ਕਰਣ ਦੀ ਸਮਝ ਹੋਸੀ ਤੁਹਾਨੂੰ। ਦੇਖੋ ਇਹਦੇ ਬਹੁਤ ਕਾਰਨ ਨੇ ਹੈਗਾ। ਉਹਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ। ਸ਼ਾਹੀ ਖਾਨਦਾਨ ਨਾਲ ਬਹੁਤ ਲੰਗੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ ਬਹੁਤ ਲੋਕੋ ਨੇ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ, ਪੱਟ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਰ ਨੂੰ ਵਰਤੇ ਹੈਗਾ ਸਮਾਣੇ ਵਿੱਚ ਗਿਆਏ ਤਾਂ ਉੱਥੇ ਕਹਿਣਗੇ ਰਾਮ ਮੰਦਰ ਦਾ ਪ੍ਰਸ਼ਾਦ ਆਇਆ ਹੈਗਾ ਨਾਲ ਪ੍ਰਸ਼ਾਦ ਨਾਲ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਹੈਗਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮਿਕ ਪੱਖ ਮੁਲਕ ਵਿੱਚ ਉਹ ਬਹੁਤ ਗਲਤ ਕੀਤਾ ਇਹਨਾਂ ਨੇ ਇਹਨਾਂ ਨੇ ਆਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮਹਿਦੀ ਨਖੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਨਾ ਨਸ਼ਾ ਵੰਡਿਆ ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ ਸਾਡੀ ਬੁਖ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਤਾਨਾਪੱਖ ਪਾਰਟੀ ਹੈ ਹਰ ਇੱਕ ਤਰ੍ਹਾਂ ਦਾ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦਾ ਜੀ ਕਿੰਨੀ ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ 14600 ਕੁਛ ਹੈ ਜੀ ਡਾਕਟਰ ਜੀ ਕਿ ਜਿਹੜੀ ਲੀਡ ਔਰ ਵੀ ਵਧ ਸਕਦੀ ਸੀ 50 ਜਿਆਦਾ ਦਾਵਾ ਕਰ ਰਹੇ ਨੇ ਲੀਡ ਵੱਧ ਸਕਦੀ ਸੀ ਵੀ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ RAM ਮੰਦਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤੇ ਉਹਦਾ ਵੀ ਫਰਕ ਪਿਆ ਹੈਗਾ ਜਿਹੜਾ ਇਹਨਾਂ ਨੇ ਤਨ ਤਨ ਬਲ ਦਾ ਪ੍ਰਯੋਗ ਕੀਤਾ ਧੰ ਦਾ ਪ੍ਰਯੋਗ ਕੀਤਾ ਹੈਗਾ ਦਸ਼ਾ ਦਾ ਪ੍ਰਯੋਗ ਕੀਤਾ ਉਹਦਾ ਵੀ ਫਰਕ ਪਿਆ ਹੈਗਾ ਜਿਸ ਤਰ੍ਹਾਂ ਸਾਡੀ ਲੀਡ 50 ਨਹੀਂ ਸਾਡੀ ਲੀਡ 15000 ਦਾ ਹੈ ਤੇ ਇਸ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਸ਼ਾ ਦਾ ਫੋਨ ਚੱਕਣਾ ਬੰਦ ਕਰ ਦਿਆ ਤੁਹਾਨੂੰ ਲੱਗਦਾ ਇੰਡੀਆ ਕਠਮੰਦਨ ਦੀ ਸਰਕਾਰ ਬਣੀ ਕੀ ਇੰਡੀਆ ਗਠਵੰਦਾ ਦਾ ਇੰਦ ਹਿੰਦੁਸਤਾਨ ਦਾ ਫਿਊਚਰ ਹੈਗਾ ਰਾਹੁਲ ਗਾਂਧੀ ਜਿੰਨੀ ਮਿਹਨਤ ਕੀਤੀ ਹੈ ਜਿੰਨੀ ਇੰਡੀਆ ਗਠਵੰਦਾ ਨੇ ਮਿਹਨਤ ਕੀਤੀ ਹੈ ਔਰ ਜਿਹੜੇ 4 400 ਪਰ 400 ਪਰ ਕਰਦੇ ਸੀ ਉਹ 300 ਥੱਲੇ ਅਟ ਗਏ ਹੈਗੇ ਔਰ ਬਹੁਤ ਸਾਰੀਆਂ ਪਾਰਟੀਆਂ ਖੇਤਰੀ ਪਾਰਟੀਆਂ ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈ ਨਵੀਨ ਪਟਨਾਏਕ ਦੀ ਪਾਰਟੀ ਬੀਜੇਡੀ ਉਹਨੋਂ ਜਿਸ ਤਰ੍ਹਾਂ ਇਹਨੇ ਖੁੱਡੇ ਲੈਣ ਲਾਇਆ ਜਿਸ ਤਰ੍ਹਾਂ ਦੇ ਮਤਲਬ ਉਹਨਾਂ ਦੀ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ ਔਰ ਨਿਤਿਸ਼ ਕੁਮਾਰ ਜਿਹਨਾਂ ਨੂੰ ਇਹ ਲਗਾਤਾਰ ਜਰੀਲ ਕਰਦੇ ਰਹੇ ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਏ ਤਰ੍ਹਾਂ ਸਾਡੇ ਨਾਲ ਗੱਲਬਾਤ ਨਹੀਂ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ 272 ਜਾਦੂ ਵਿੱਚ ਇਹ ਅੰਕੜਾ ਸੀ ਪਾਰ ਕਰ ਲਿਆ ਤੁਹਾਡੀ ਕੋਈ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿਲ ਦੇ ਆ ਵੀ ਜਿਹੜਾ ਜਾਦੂਨੀ ਪਟਿਆਲੇ ਤੇ ਇਹਦਾ ਜ਼ੀਰੋ ਬਿਲ ਨਹੀਂ ਬਣੀ ਵੱਡੀ ਨਾਂ ਦੀ ਗਰੀਬ ਵਰਕਰ ਗਰੀਬ ਵਰਨ ਵਿੱਚ ਬਹੁਤ ਚੱਲਿਆ ਹੈਗਾ ਜ਼ਰੂਰ ਚੱਲਿਆ ਹੈਗਾ ਕੋਈ ਨਹੀਂ ਕਿ ਕਿੰਨਾ ਕਿਤੇ ਬੀਜਪੀ ਨੂੰ ਪਈਏ ਜੀ ਕੋਈ ਨਾ ਗੱਲਾਂ ਨਾ ਦਾ ਪੱਕਾ ਕਿਹਾ ਜਾ ਸਕਦਾ ਨਾ ਇਹ ਨੂੰ ਰੱਦ ਕੀਤਾ ਜਾ ਸਕਦਾ ਹੈ ਸਰ ਸੀਨੀਅਰ ਲੀਡਰਸ਼ਿਪ ਨਾਲ ਕੋਈ ਗਲਤ ਬਾਤ ਹੋਈ ਹੈ ਕੋਈ ਗਲਤ ਬਾਤ ਨਹੀਂ ਹੋ ਰਹਾ ਤੋ ਕੋਈ ਉਹ ਪਤਾ ਹੀ ਨਹੀਂ ਕਰਦਾ ਨਹੀਂ ਮੈਂ ਜੇ ਨੀਅਤ ਤਾਂ ਅਜਾ ਹੁਣ ਰਿਜ਼ਲਟ ਹੁਣ ਦੇ ਕਲੀਅਰ ਹੋਇਆ ਦੇਖਿਆ ਜਾਂ ਕੰਮ ਕਰਦੇ ਨੇ ਇਹ ਸੰਪਰਕ ਨਾਲ ਜ਼ਿਕਰ ਕਰ ਰਹੇ ਹੋ ਜੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਹੈ ਨਹੀਂ ਕੇਂਦਰੀ ਲੀਡਰਸ਼ਿਪ ਨਾਲ ਸੰਪਰਕ ਨਹੀਂ ਹੈ ਜੀ ਤੁਹਾਨੂੰ ਲੱਗਦਾ ਵੀ ਜੇ ਲਵਜੋ ਸਿੱਧੂ ਤੁਹਾਡੇ ਪ੍ਰਚਾਰ ਲਿਆਉਂਦੇ ਸ਼ਾਇਦ ਮੋਰ ਬੈਂਚ 'ਚ ਥੋੜਾ ਫਰਕ ਪੈਂਦਾ ਜੀ ਮੈਂ ਦੇਖੋ ਉਹਨਾਂ ਨੂੰ ਮੈਂ ਗਿਆਨੀ